ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਅੱਜ ਵੀ ਦੇਖੋ ਬਾਹਰ ਕਿਦਾਂ ਦਾ ਮੌਸਮ ਹੈ, ਅੱਜ ਵੀ ਸਵੇਰ ਦੇ ਲਗਾਤਾਰ ਮੀਂਹ ਪੈ ਰਿਹਾ। ਤੇ ਸਾਡੇ ਦਵਿੰਦਰ ਉਹਨਾਂ ਦੀ ਛੁੱਟੀ ਮਿੱਤਰੋ ਅੱਜ ਵੀ ਹੋ ਗਈ ਆ। ਕਹਿੰਦਾ ਨੁਕਸਾਨ ਤੇ ਨੁਕਸਾਨ, ਨੁਕਸਾਨ ਤੇ ਨੁਕਸਾਨ ਹੀ ਹੋਈ ਜਾ ਰਿਹਾ ਬਸ ਆਹ ਮਹੀਨੇ ਦੇ ਵਿੱਚ, ਹਨਾ।
ਹਾਂਜੀ ਹਾਂ, ਛੁੱਟੀ ਬਹੁਤ ਹੋ ਰਹੀ ਹੈ।
ਛੁੱਟੀਆਂ ਬਹੁਤ ਬੜੀਆਂ, ਹਰ ਛੁੱਟੀ ਦਾ ਨੁਕਸਾਨ ਹੋ ਰਿਹਾ, ਮਤਲਬ ਵੀ ਪੈਸੇ ਮਰਦੇ ਆ, ਦਿਹਾੜੀ ਟੁੱਟਦੀ ਆ। ਸਾਡੇ ਫਰਕ ਪੈਂਦਾ ਹੈ, ਬੇਸ਼ੱਕ ਆਪਣਾ ਕੰਮ ਕਾਰ ਵੀ ਹੈਗਾ ਪਰ ਫਿਰ ਵੀ ਕੰਮ ਘੱਟ ਜਾਂਦਾ। ਤੇ ਅਸੀਂ ਉੱਠ ਖੜੇ ਆ ਸੁੱਤੇ, ਆਪਣਾ ਕੰਮ ਕਾਰ ਸਟਾਰਟ ਕਰਦੇ ਹਾਂ। ਕਫੇ ਦਾ ਘੁੱਟ ਪੀ ਲਿਆ ਮਿੱਤਰੋ। ਤੇ ਹੁਣ ਦਵਿੰਦਰ ਚੱਲ ਚੱਲਿਆ ਸਾਹਮਣੇ ਮਾਰਕੀਟ ਦੇ ਵਿੱਚ, ਸੁਪਨੀਆਂ ਬਣਾਉਣੀਆਂ ਅੱਜ ਆਪਾਂ ਨੇ। ਤੇ ਅੰਦਰ ਹੀ ਪਾਸਤੋ ਬਣ ਰਹੀ, ਆਟਾ ਊਟਾ ਗੁੰਨ ਰਹੇ ਆ, ਕਿਉਂਕਿ ਅੱਜ Valentine day ਵੀ ਆ। ਅੱਜ Valentine day ਦਾ ਲੋਕਾਂ ਨੂੰ ਇੰਨਾ ਜ਼ਿਆਦਾ ਚਾਅ ਹੈ ਨਾ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਕੱਲ੍ਹ ਪਰਸੋਂ ਦੇ ਲੋਕ ਇਹ ਪੂਰੇ ਮਸਤੇ ਮੁਸਤੇ ਫਿਰਦੇ ਨੇ। ਤੇ ਅੱਜ ਉਮੀਦ ਹੈ ਵੀ ਸਾਨੂੰ ਸ਼ਾਮ ਨੂੰ ਸਾਡਾ ਕੰਮ ਕਾਰ ਵਧੀਆ ਹੋਊਗਾ। ਬਾਕੀ ਦੇਖਦੇ ਹਾਂ ਕਿੱਦਾਂ ਦਾ ਹੁੰਦਾ, ਜੋ ਵੀ ਹੋਊਗਾ ਤੁਹਾਡੇ ਅੱਗੇ ਆਪਾਂ Vlog ਦੇ ਵੀ ਦਿਖਾਵਾਂਗੇ। ਤੇ ਤੁਸੀਂ ਜੁੜੇ ਹੋਏ ਆਪਣੇ ਅੱਜ ਦੇ Vlog ਦੇ ਵਿੱਚ। ਤੇ ਤੁਸੀਂ ਸਾਹਮਣੇ ਜਾ ਕੇ ਫੜ ਕੇ ਲਿਓ ਮਾਰਕੀਟ ਤੋਂ, ਤੇ ਆਪਾਂ ਲੈ ਕੇ ਇੱਕ ਵਾਰ ਕੋਲੇ ਵੀ ਨਾ ਭਰ ਦਈਏ।
ਹਾਂਜੀ ਹਾਂਜੀ।
ਆਹ ਵਾਲਾ ਸਮਾਨ ਲਿੱਤਾ ਆਪਾਂ ਨੇ, ਕੋਕੋ ਕੋਲੇ ਜ਼ੈਰੋ ਲੈ ਲਏ ਨੇ, ਨਾਰਮਲ ਸਭ ਤੋਂ ਵੱਧ ਲੱਗਦੇ ਆ। ਹੁਣ ਆਪਣੇ ਚੱਲਦਾ ਮੀਨੂ ਕੇ ਬਾਬ, ਉਹਦੇ ਨਾਲ ਆਪਾਂ ਇੱਕ ਹੀ ਕੋਲਾ ਦਿੰਦੇ ਆ, ਤੇ ਨਾਲ ਪੇਟੀ ਪਰੋਨੀ ਦੀ, ਤੇ ਵੱਡੇ ਕੋਈ ਨਾਰਮਲ ਤੇ ਕੋਕਾ ਜ਼ੈਰੋ। ਤੁਹਾਨੂੰ ਮੈਂ ਦਿਖਾਉਣਾ ਹੈ Valentine day ਕਰਕੇ ਜਿਹੜੀ ਸਾਹਮਣੇ ਦੁਕਾਨ ਹੈ ਨਾ, ਜਿੱਥੇ ਸਮਾਨ ਸਾਰਾ ਮਿਲਦਾ ਹੈ, ਰਗਾਲੋਂ ਰਗੋਲੋਂ ਗੁਬਾਰੇ ਲਾਏ ਹੋਏ ਲਾਲ ਦਿਲ ਦਿਲ ਬਣਾਇਆ ਦੇਖੋ ਦੁਕਾਨ ਦੇ ਉੱਤੇ, ਤੇ ਦੇਖੋ ਫਰੰਟ ਤੇ ਬਣਾਇਆ ਹੋਇਆ ਸਨ ਵਾਲੇ ਦਿਨ। ਕੋਈ ਵੀ ਫੇਸਤਾ ਹੋਵੇ ਨਾ ਤਾਂ ਇੱਥੇ ਲਾ ਦਿੰਦੇ ਆ ਸਾਹਮਣੇ ਫਰੰਟ ਦੇ ਉੱਤੇ ਹੀ। ਸਾਡੇ ਸ਼ਹਿਰ ਦੀ ਬਹੁਤ ਜ਼ਿਆਦਾ ਮਸ਼ਹੂਰ ਦੁਕਾਨ ਹੈ ਮਿੱਤਰੋ ਇਹ। ਕਿੱਦਾਂ ਹਰਮਨ ਸਿਆਂ, ਠੀਕ ਠਾਕ ਨਾ ਮਿੱਤਰੋ? ਮੀਂਹ ਹਟਦਾ ਨਾ ਇੱਥੇ ਪਾਣੀ ਖੜਦੇ ਹਟਦਾ। ਤੇ ਬਾਕੀ ਲੱਕੜਾਂ ਆਪਣੀਆਂ ਆ ਗਈਆਂ ਨੇ। ਚਲੋ ਬੋਂਜੋਰਨੋ ਕਰੋ। ਕੀ ਕਰਦੇ ਹੋ?
ਬੈਠੇ ਹੀ ਮੰਮਾ ਬਣ ਜੇ।
ਮੰਮਾ ਬਣ ਜੇ ਬੈਠੇ ਨੇ। ਟਕੁਰ ਚਾਹ ਬਣਾ, ਵਧੀਆ ਬਣਾਓ ਚਾਹ। ਇਹ ਤਾਂ ਧਰੀਆਂ ਸੁੱਪ ਲਿਆ ਮਿੱਤਰੋ ਅੱਜ ਆਪਾਂ ਨੇ। ਕਾਫੀ ਆਪਾਂ ਨੇ ਬਣਾ ਲਈ ਆਪਣੀ। ਪਹਿਲਾਂ ਵੇਟ ਕਰਦੇ ਹਾਂ ਇੱਕ ਵਾਰੀ ਲੱਕੜਾਂ ਲੁਕੜਾਂ ਤਾਰ ਲੈਣ ਉਹ, ਉਸ ਤੋਂ ਬਾਅਦ ਆਪਾਂ ਆਪਣਾ ਸਮਾਨ ਤਾਰਦੇ ਹਾਂ ਜਿਹੜੀਆਂ ਬੀਰਾਂ ਕੋਲੇ ਆਪਾਂ ਲੈ ਕੇ ਆਏ ਨਾ। ਫਿਰ ਅੰਦਰ ਗਾਇਆ ਇਕੱਠਾ ਪੈ ਜਾਂਦਾ ਰਮਨ ਨਾ, ਇੱਕ ਕੰਮ ਨਿਬੜ ਲਵੇ ਇੱਕ ਵਾਰੀ ਉਹਨਾਂ ਦਾ, ਕਿਉਂ ਫਿਰ ਵਿੱਚ ਉਹ ਫਸ ਫਸੀ ਜਾਣਗੇ, ਵਿੱਚ ਅਸੀਂ ਫਸੀ ਜਾਵਾਂਗੇ।
ਹਾਂਜੀ।
ਇੱਕ ਉਹ ਆਪਣਾ ਕੰਮ ਨਿਬੇੜਨ, ਉਸ ਤੋਂ ਬਾਅਦ ਫਿਰ ਆਪਾਂ ਆਪਣੀ ਤਾਰ ਦਿੰਦੇ ਹਾਂ ਆਪਣੀਆਂ ਵੀਰਾਂ ਕੋਲ ਤਾਰ ਦਿੰਦੇ ਹਾਂ, ਫਿਰ ਦੇਖਦੇ ਹਾਂ ਬਾਅਦ 'ਚ ਕੀ ਕਰਨਾ ਹੈ। ਪੈਂਤੀ ਤੂੰ ਬਾਹਰ ਬੈਠੀ ਆ ਹੈਂ, ਠੰਡ ਪੈਂਦੀ ਹੈ ਬਾਹਰ, ਮੀਂਹ ਪੈਂਦਾ, ਤੂੰ ਬਾਹਰ ਆਇਆ ਬਹਿ ਨਾ ਯਾਰ, ਤੇ ਬਿਮਾਰ ਹੋ ਜਾਣਾ ਪੈਂਤੀ ਹੈ। ਪੈਂਤੀ ਤੁਸੀਂ ਪੁੱਤ ਬਿਮਾਰ ਹੋ ਜਾਣਾ, ਬਹੁਤ ਠੰਡ ਪੈਂਦੀ ਪੁੱਤ ਬਾਹਰ। ਹਾਂ ਠੰਡੀ ਹਵਾ ਚੱਲਦੀ ਹੈ, ਮੀਂਹ ਪੈਂਦਾ ਹੈ। ਹੋਰ ਸਭ ਚੜ੍ਹਦੀ ਕਲਾ?
ਹਾਂਜੀ, ਵਧੀਆ ਜੀ, ਠੀਕ ਠਾਕ।
ਨਿਬੇੜ ਦਾ ਕੰਮ ਡਨ ਕਰਤਾ?
ਹਾਂਜੀ, ਕਰ ਰਹੇ ਹਾਂ, ਬਸ ਚੱਲ ਰਿਹਾ।
ਅੱਜ Valentine day ਆ।
ਹਾਂਜੀ, ਅੱਜ Valentine day ਹੈ ਨਾ, ਭੁੱਲ ਗਈ ਸੀ।
ਹਾਂ ਤੈਨੂੰ ਗਿਫਟ ਗਿਫਟ ਤੈਨੂੰ ਦੇਣਾ ਸੀ ਤੈਨੂੰ ਕਿਹਾ ਮੈਂ ਮੈਂ ਤੇਰੇ ਵਾਸਤੇ ਨਵਾਂ ਸਮਾਨ ਲਿਆਂਦਾ ਸੀਗਾ, ਸਫਾਈ ਕਰਨ ਵਾਲਾ ਸਮਾਨ।
ਨਾ, ਬਸ ਗਿਫਟ ਹੈ ਜੀ। ਕੀ ਲਿਆਂਦਾ ਸੀ? ਲੈ, ਉਹ ਗਿਫਟ ਥੋੜੀ ਜੀ। ਸੋ ਯਾਦ ਕਰਾਤਾ, ਮੈਨੂੰ ਯਾਦ ਨਹੀਂ ਸੀਗਾ। ਚਲੋ ਗਿਫਟ ਲਿਆ ਕੇ ਦਿਓ ਜੀ।
ਗਿਫਟ ਤੇ ਗੱਡੀ ਪਿਆ ਹੈ।
ਉਹ ਵੀ ਝਾੜੂ ਪੋਚੇ ਦਾ ਸਮਾਨ ਹੋਣਾ ਜੀ।
ਨਹੀਂ ਨਹੀਂ, ਉਹ ਨਹੀਂ ਹੈਗਾ, ਮੈਂ ਲਿਆਉਣਾ ਬਾਅਦ ਚ ਲੈ ਕੇ ਦਿੰਦਾ ਗਿਫਟ, ਠੀਕ ਨਹੀਂ ਹਨਾ ਪੈਂਤੀ?
ਠੀਕ ਹੈ ਜੀ।
ਕਿ Valentine day ਦਾ ਗਿਫਟ ਬਾਈ ਕਿਹੜਾ ਹੁੰਦਾ ਹੈ? ਹੈਂ, ਉਹ ਤਾਂ ਬੱਚੇ ਨੇ ਗੱਲਾਂ ਹੁੰਦੀਆਂ ਕਿ ਅਸੀਂ ਤਾਂ ਬੁੱਢੇ ਹੋ ਗਏ ਹੁਣ, ਸਾਡੇ ਕਾਹਦੇ ਗਿਫਟ ਹਨਾ ਬਾਈ ਮਿੱਤਰੋ? ਸਿਆਣੇ ਬੰਦੇ ਦਾ ਗਿਫਟ ਨਹੀਂ ਕੋਈ
ਬਣਦਾ ਤਾਂ ਹੈਗਾ ਜੀ, ਲੈ ਲਓ।
ਹੈ ਬਣਾ।
ਹਾਂਜੀ।
ਕਿਹੜਾ ਗਿਫਟ ਚਾਹੀਦਾ ਫਿਰ ਦੱਸੋ।
ਕੁਛ ਵੀ ਦੇਖ ਲਓ ਜੀ, ਤੁਹਾਨੂੰ ਜਿਹੜਾ ਵਧੀਆ ਲੱਗੇ ਉਹ ਲਿਆ ਦਿਓ ਜੀ।
ਅਹ ਮੌਸਮ ਮੀਂਹ ਪੈ ਰਿਹਾ, ਕੰਮ ਨਿਬੜਿਆ ਹੋਇਆ, ਜਾਣਾ ਤੁਹਾਨੂੰ ਬਾਹਰ ਰੋਟੀ ਖਿਲਾਉਣਾ ਜਾਏਗਾ ਮੈਂ।
ਹਾਂ। ਦੇਖ ਲੈਂਦੇ ਆ ਜੀ, ਸਲਾਹ ਕਰ ਲੈਂਦੇ ਆ।
ਚਲੋ ਕਰਦੇ ਸਲਾਹ, ਕਰਦੇ ਮੈਂ ਸਲਾਹ ਕਰਦੇ। ਗੁਰਸ਼ਾਨ ਕਿੱਥੇ ਆਪਣਾ?
ਪਰ ਅੱਜ ਦਿਨ ਵੀ ਸੈਚਰਡੇ ਦਾ ਕੰਮ ਦਾ। ਹਾਂ ਹਾਂਜੀ ਸਹੀ।
ਸ਼ਨੀਵਾਰ ਨੂੰ ਕੰਮ ਵੀ, ਅੱਜ ਸ਼ਨੀਵਾਰ ਵੈਸੇ ਵੀ ਇੱਧਰ ਕੰਮ ਹੁੰਦਾ ਤੇ ਬਾਕੀ ਸ਼ਨੀਵਾਰ ਨੂੰ ਅੱਜ ਮਤਲਬ Valentine day ਆ ਗਿਆ ਤਾਂ ਹੋਰ ਵੀ ਜ਼ਿਆਦਾ ਕੰਮ ਦਾ ਮਤਲਬ ਜ਼ੋਰ ਬਣਾ।
ਹਾਂਜੀ।
ਸਾਨੂੰ ਕੱਲ੍ਹ ਦੇ ਹੀ ਫੋਨ ਆਈ ਜਾਂਦੇ ਆ ਵੀ ਤੁਸੀਂ ਕੱਲ੍ਹ ਨੂੰ ਖੁੱਲ੍ਹੇ ਹੋ, ਤੁਹਾਡੀ ਸ਼ਾਪ ਕੱਲ੍ਹ ਨੂੰ ਓਪਨ ਹੈਗੀ ਆ। ਕਿਉਂ ਇੱਦਾਂ ਹੁੰਦਾ ਨਾ, ਅੱਧੇ ਤਾਂ ਸ਼ਾਮ ਨੂੰ ਦੁਕਾਨਾਂ ਬੰਦ ਕਰ ਦਿੰਦੇ ਕਈ ਤਾਂ ਵੀ ਜਿਹੜੇ ਮਤਲਬ ਵੀ ਜੰਗ ਏਜ ਦੇ ਬੰਦੇ ਹੁੰਦੇ। ਮੈਂ ਕਿਹਾ ਨਹੀਂ, ਅਸੀਂ ਤਾਂ ਚੱਲ ਚਾਲੀ ਟੱਪ ਗਏ ਆ ਹੁਣ, ਸਾਨੂੰ ਨਹੀਂ ਐਡੀ ਲੋੜ, ਅਸੀਂ ਤਾਂ ਦੁਕਾਨ ਖੋਲਾਂਗੇ ਆਪਣੀ ਤੇ ਸ਼ਾਮ ਨੂੰ ਕੰਮ ਕਾਰ ਵਧੀਆ ਹੋਊਗਾ। ਬਾਕੀ ਦੇਖਦੇ ਆਪਾਂ।
ਵੀ ਫਿਰ ਤੁਸੀਂ ਐਵੇਂ ਕਰੋ ਜੀ, ਸਮਾਨ ਵਗੈਰਾ ਲੈ ਆਓ ਸ਼ਾਪ ਦਾ, ਆਪਾਂ ਤਿਆਰੀ ਕਰਦੇ ਹਾਂ ਜੀ ਆਪਣੇ ਕੰਮ ਦੀ, ਦੇਖੀ ਜਾਊਗੀ ਜੀ।
ਹੂੰ
ਰੋਟੀ ਤਾਂ ਕੱਲ ਨੂੰ ਖਾ ਲਵਾਂਗੇ, ਰੋਟੀ ਦੀ ਕੋਈ ਨਹੀਂ, ਤਿਉਹਾਰ ਤਿਉਹਾਰ ਹੀ ਹੁੰਦਾ, ਚਲੋ ਕੋਈ ਗੱਲ ਨਹੀਂ, ਕੱਲ ਨੂੰ ਮਨਾ ਲਾਂਗੇ, ਪਰ ਇਹ ਆ ਸ਼ਾਮ ਨੂੰ ਔਖਾ ਹੋਣਾ ਪਊਗਾ।
ਚਲੋ ਮੈਂ ਫਿਰ ਇੱਕ ਮਿੰਟ ਮੁੜ ਚੀਜ਼, ਇਹ ਤਾਂ ਗੱਲ ਹੈ, ਸਹੀ ਗੱਲ ਹੈ। ਸ਼ਾਨ ਸਿੰਘ ਕਿੱਥੇ? ਗੁਰਸ਼ਾਨ ਸਿੰਘ ਆਪਣਾ?
ਨਹੀਂ ਜੀ, ਮੈਂ ਤਾਂ ਜੀ ਵੈਸੇ ਕੱਲ ਗਿਫਟ ਮਿਲ ਵੀ ਗਿਆ।
ਉਹ ਤਾਂ ਗੱਲ ਹੈ, ਬਸ ਸਹੀ ਗੱਲ ਹੈ। ਫਿਰ ਫੇਰ ਕਾਹਦੀਆਂ ਬਾਤਾਂ, ਇਹ ਮੈਨੂੰ ਪਤਾ ਤਾਂ ਵੀ ਕੱਲ੍ਹ ਨੂੰ ਉਹਨਾਂ ਨੇ ਗਿਫਟ ਦਵਾਉਣਾ। ਇੰਨਾ ਮਹਿੰਗਾ ਗਿਫਟ ਦੇਖੋ ਮਿੱਤਰੋ, ਵੀਹ ਯੂਰੋ ਦਾ ਗਿਫਟ ਦਵਾ ਤਾ ਤੈਨੂੰ। ਨਾ ਕੋਟ ਵੈਸੇ ਵਧੀਆ ਮਿਲ ਗਿਆ, ਇਹਨੂੰ ਕੀ ਕਹਿਣਾ, ਕੋਟ ਵਧੀਆ ਮਿਲ ਗਿਆ।
ਹਾਂਜੀ, ਕੋਟ ਸਹੀ ਸੀਗਾ।
ਹਾਂ, ਮਾਲ ਵੀ ਵਧੀਆ ਸੀਗਾ ਹਨਾ, ਵੈਸੇ ਘੁੰਮਣ ਫਿਰਨ ਵਾਲਾ ਮਾਲ ਸੀਗਾ ਵਧੀਆ।
ਮਾਲ ਵੀ ਵਧੀਆ ਸੀਗਾ। ਹਾਂਜੀ।
ਤੁਸੀਂ ਪਾਉਣੇ ਪੈਂਤੀ ਇਹ ਕੋਟ, ਤੁਸੀਂ ਪਾਉਣੇ? ਮੇਰੇ ਨਾਲ ਕਾਹਤੇ, ਮੇਰੇ ਨਾਲ ਕਾਹਤੇ ਜਿੱਦਾਂ ਇਹਨਾਂ ਤੂੰ? ਮੈਂ ਦੱਸ ਤੈਨੂੰ ਕੀ ਕਹਿਣਾ, ਤੇ ਰੋਟੀ ਪਾਣੀ ਮੈਂ ਹੀ ਲੈ ਕੇ ਆਉਣਾ ਆ। ਦੇਖ ਹੱਥ ਕਰੀ ਤੇਜ਼ ਮਾਰ। ਲਓ ਵੀ ਆਪਾਂ ਮੈਂ ਤੋਂ ਰੈਸਟ ਕਰ ਦਸ ਕੁ ਮਿੰਟ ਇੱਦਾਂ ਬੈਠ ਕੇ ਥੋੜੀ ਵਧੀਆ ਫੀਲਿੰਗ ਆਉਂਦੀ ਹੈ ਇੱਦਾਂ। ਜਾਂ ਲੱਕੜਾਂ ਲੁੱਕੜਾਂ ਤਾਰ ਦੇਣਗੇ, ਸਿਰਫ ਪੈਸੇ ਕੱਢ ਲੈਣ ਅੰਦਰੋਂ।
ਓਕੇ ਜੀ।
ਲੱਕੜਾਂ ਦੇਣੀਆਂ ਆਪਾਂ ਨੂੰ ਪਝੱਤਰ ਯੂਰੋ ਲੱਕੜਾਂ ਦੀ।
ਓਕੇ।
ਲੱਕੜਾਂ ਰੇਟ ਮਿੱਤਰੋ ਹੈਗਾ Italy ਦੇ ਵਿੱਚ ਹੈਗਾ ਸਤਾਰਾਂ ਯੂਰੋ ਕੁਆਂਟਲ ਲੱਕੜ ਹੈ, ਸਤਾਰਾਂ ਯੂਰੋ ਦੀ ਕੁਆਂਟਲ ਲੱਕੜ ਮਿਲਦੀ ਆ। ਅੱਗੇ ਆਪਾਂ ਲੱਕੜ ਲੈ ਕੇ ਆਉਂਦੇ ਹੁੰਦੇ ਸੀ ਜਾ ਕੇ ਆਪਣੀ ਉਹ ਸਾਹਮਣੇ ਤੋਂ ਗੱਡੀ ਹੁੰਦੀ ਹੈ ਆਪਣੀ ਫੋਰਡ ਆਪਣੇ ਕੋਲ, ਤੂੰ ਦੇਖੇ ਨਾ ਪਿਛਲੇ Vlog ਆਪਣੇ, ਆਪਾਂ ਆਪ ਜਾ ਕੇ ਲੈ ਕੇ ਆਉਂਦੇ ਸੀਗੇ। ਤੇ ਹੁਣ ਇਹਨਾਂ ਨਾਲ ਆਪਾਂ ਕੰਟੈਕਟ ਕੀਤਾ ਵਾ, ਇਹ ਕੀ ਕਰਦੇ, ਇਹ ਆਪੇ ਆਉਂਦੇ ਆ, ਜਾਂ ਇੱਕ ਜਣਾ ਆ ਜਾਵੇ, ਦੋ ਜਣੇ ਆ ਜਾਣ, ਇਹ ਆਪੇ ਲੱਕੜਾਂ ਤਾਰ ਕੇ ਇਹਨਾਂ ਨੇ ਐਨ ਟਿਕਾ ਕੇ ਜਾਣੀ ਆ ਆਪੇ। ਮੈਂ ਸਤਾਰਾਂ ਐਰੋ ਦੇ ਵਿੱਚ ਸਭ ਕੁਝ ਵਿੱਚੇ ਹੋਇਆ ਵਾ ਇਹਨਾਂ ਦੇ ਨਾਲ ਵੀ ਲੱਕੜ ਲੈ ਕੇ ਵੀ ਆਉਣੀ ਆ ਤੇ ਸੈੱਟ ਵੀ ਕਰਕੇ ਜਾਣੀ ਆ। ਆ ਕੀ ਚੱਕਰ ਹੈ ਤੂੰ ਧਾਗਿਆਂ ਨਾਲ ਬਹੁਤ ਖੇਲਦਾ ਮਿੱਤਰੋ, ਦੇਖਿਓ ਇਹ ਪੈਂਤੀ।
ਧਾਗਿਆਂ ਵਾਲਾ ਪੈਂਥੀ ਬਹੁਤ ਸਾਡੀ ਖੇਲਦੀ ਆ। ਆ ਧਾਗਾ ਸਪੈਸ਼ਲ ਇਹਦੇ ਵਾਸਤੇ ਨਾ ਦੇਖੋ, ਉਹ ਬਣਾ ਕੇ ਨਾ ਵੱਟ ਕੇ ਰੱਖਿਆ ਹੋਇਆ ਵੀ ਆਪੇ ਖੇਲੀ ਆ। ਬੋਲਾਂ ਬੋਲਾਂ ਨਾਲ ਹਲੇ ਘੱਟ ਖੇਲਦਾ, ਹੁਣ ਇਹਦੇ ਨਾਲ ਖੇਲਣ ਲੱਗ ਗਿਆ। ਐ ਚੱਕੀ ਪਈ ਜਾਂਦਾ ਧਾਗੇ ਨੂੰ ਉਹਦੀ। ਆ ਵੀ ਲੈ ਜਾ। ਆਪਾਂ ਮਿੱਤਰੋ ਟੋਪੀ ਲੈ ਕੇ ਜਾਵਾਂਗੇ, ਜੇ ਟੋਪੀ ਨਾ ਲੱਤੀ ਤਾਂ ਛਤਰੀ ਲੈਣੀ ਪੈਣੀ ਆ, ਕਿਉਂਕਿ ਬਾਹਰ ਮੀਂਹ ਆਪਣੀ ਰਫ਼ਤਾਰ ਦੇ ਵਿੱਚ ਆਈ ਜਾਂਦਾ। ਤੁਹਾਨੂੰ ਦਿਖਾਵਾਂ ਨਿਆਣੇ ਕੀ ਕਰਦੇ ਹੁੰਦੇ। ਜਿੱਥੇ ਲੱਕੜਾਂ ਤਾਰੀਆਂ, ਉਹ ਲੱਕੜਾਂ ਸਾਫ਼ ਕਰਦੇ ਉੱਥੇ, ਜੇ ਲੱਕੜਾਂ ਤਾਰ ਕੇ ਹਟੇ ਤੇ ਗੱਡੀ ਵਿੱਚ ਸਮਾਨ ਤਾਰਨ ਲੱਗੇ ਆ। ਉਹ ਮੀਂਹ ਦਿਖਦਾ ਪੈਂਦਾ ਤੇ ਗੁਰਸ਼ਾਨ ਨੇ ਸਿਰ ਤੇ ਕੁਛ ਨਹੀਂ ਲੱਤਾ
ਕੁਛ ਨਹੀਂ ਲਿਆ ਵਾ, ਦੇਖ ਲਓ।
ਹੈ।
ਸਹੀ ਗੱਲ ਹੈ ਜੀ, ਦੇਖੋ ਉਦਾਂ ਹੀ ਫਿਰਦਾ।
ਆਪਾਂ ਟੋਪੀ ਲੈ ਕੇ ਜਾਵਾਂਗੇ, ਫਿਰ ਬਾਅਦ ਚ ਨਾ ਬੰਦਾ ਢਿੱਲਾ ਮੱਠਾ ਹੋ ਜਾਂਦਾ ਹੈ, ਫਿਰ ਫਾਇਦਾ ਕੋਈ ਨਹੀਂ ਹੁੰਦਾ। ਪਤਾ ਕਰਨਾ ਵੀ ਚੌੜ ਚੌੜ ਤੇ ਵੀ ਬੰਦਾ ਹਵਾ ਲਵਾ ਲਵੇ ਨਾ, ਉਹਦੀ ਮਤਲਬ ਗੱਲ ਨਹੀਂ ਬਣਨੀ ਹੈਗੀ। ਤੇ ਜੇ ਮੈਂ ਤੁਸੀਂ ਮੰਨ ਹੁਣ ਕੀ ਕਰਨਾ, ਤੁਸੀਂ ਵੀ ਆਪਣਾ ਸਿਰ ਮੱਥਾ ਮਾੜਾ ਜਿਹਾ ਸਵਾਰ ਲਿਓ।
ਬਸ ਆਪਾਂ ਕੀ ਹੁਣ। ਆ ਨਹੀਂ ਜੀ, ਜਦ ਹੀ ਉੱਠੀ ਆ ਨਾ।
Valentine day ਆ, ਮਾੜਾ ਸੋਹਣਾ ਬਣ ਕੇ ਰਹੋ ਅੱਜ।
ਹਾਂਜੀ ਹਾਂਜੀ, ਉਹ ਸੀਗਾ ਕੰਮ ਕਰਨ ਲੱਗੀ ਹੋਈ ਸੀ ਜੀ, ਜਿੰਨਾ ਛ- ਜਲਦੀ ਨਿਬੜ ਜਵੇ ਨਾ ਫਿਰ ਸੌਖਾ ਰਹਿੰਦਾ।
ਹਾਂ
ਅੱਜ ਸ਼ਾਪ ਤੇ ਵੀ ਕੰਮ ਕਾਫੀ ਹੋਣਾ ਜੀ ਮੈਨੂੰ ਇਹ।
ਸਹੀ ਗੱਲ ਹੈ, ਸਹੀ ਗੱਲ। ਅੱਜ Valentine day ਨਹੀਂ, ਮਾੜਾ ਜਿਹਾ ਬਣ ਠਣ ਕੇ ਰਹੋ ਮਾੜਾ, ਠੀਕ ਹੈ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਓਕੇ, ਮਿਲਦੇ ਆ, ਠੀਕ ਹੈ।
ਓਕੇ ਜੀ।
ਲਓ ਜੀ ਆਪਾਂ ਸਮਾਨ ਧਰਾ ਦਈਏ ਮੁੰਡਿਆਂ ਦੇ ਨਾਲ।
ਹੋਰ ਫੈਮਿਲੀ
ਆਹ ਦੇਖੋ ਇੱਧਰ ਮੁੰਡੇ ਸਮਾਨ ਚੱਕੀ ਆਉਂਦੇ। ਗੁਰਸ਼ਾਨ ਸਿਰ ਤੇ ਪੁੱਤ ਬੰਨ ਲਾ ਕੋਈ ਮਾੜਾ ਮੋਟਾ।
ਹੁਣ ਚੱਲਦੇ।
ਬਸ ਲਓ ਵੀ ਇੱਕ ਵਾਰ ਸਮਾਨ ਧਰਾ ਦਈਏ ਨਿਆਣਿਆਂ ਦੇ ਨਾਲ, ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆਪਣੀ ਸ਼ੌਪ ਦਾ ਸਮਾਨ ਹੈ ਉਹ ਸਾਰਾ ਆਪਾਂ ਇਕੱਠਾ ਕਰਦੇ ਇੱਕ ਵਾਰ ਲਿਆ ਕੇ। ਮਾਮਾ ਜੀ ਪਾਣ ਹਾਂ ਫੱਟੇ ਚੱਕਦੇ, ਭਾਣ ਜੀ ਸਿਰ ਤੇ ਕੱਪੜੇ ਕੁੱਪੜੇ ਦੇ ਸਿਰ ਤੇ ਪਾ ਦੋ ਕੋਈ।
ਚੱਕਤੀ ਫੱਟੇ। ਇਹਦਾ ਦਬਦਾ ਹੀ ਨਹੀਂ ਜਮਾਂ ਹੀ।
ਹਾਂ
ਹਾਂ ਜੀ ਹਾਂ, ਬੀ ਅੱਠ ਇੰਚ ਨਹੀਂ।
ਮੈਂ ਕਿਹਾ ਮੀਂਹ ਪੈਂਦਾ, ਕਿਹੜਾ ਮੀਂਹ ਆ, ਬਾਹਰ ਤੋਂ ਵੜ ਕੇ ਖਿੱਚਦਾ ਮੈਨੂੰ।
ਤੇ ਬਾਕੀ ਮਾਮਾ ਤੇਰੇ ਕਹਿੰਦੇ ਸ਼ਾਇਦ ਵੀ ਅੱਜ ਬਣਾਉਣਾ ਕਹਿੰਦੇ ਪਾਸਤਾ ਗੁਰਸ਼ਾਨ ਦੀ ਪਸੰਦ ਦਾ।
ਹੂੰ।
ਆਹ ਸਮਾਨ ਤਾਰ ਕੇ ਹੈ
ਜਿਹੜਾ ਮਰਜ਼ੀ ਬਣਾ ਲਓ, ਜਿਹੜਾ ਮਰਜ਼ੀ।
ਆਓ ਗੁਰਸ਼ਾਨ ਨੂੰ ਏਦਾਂ ਵੀ ਜੇ ਗੁਰਸ਼ਾਨ ਦੀ ਪਸੰਦ ਦਾ ਕਹੇ ਤਾਂ ਫਿਰ ਆਪ ਬਣਾਉਣਾ ਪੈਣਾ, ਜਿਹੜਾ ਮਰਜ਼ੀ ਤੁਸੀਂ ਬਣਾ ਕੇ ਸਾਨੂੰ ਖਿਲਾ ਦਿਓ।
ਨਹੀਂ ਨਹੀਂ, ਮੈਨੂੰ ਯਾਰ ਪਾਸਤਾ ਬਣਾਉਣ ਦਾ ਹੁਣ ਨਹੀਂ।
ਸ਼ੌਕ ਨਹੀਂ ਹੈਗਾ। ਨੋ ਲਾਈਫ, ਸਹੀ ਗੱਲ ਹੈ।
ਆਏ ਹਾਏ,
ਚਲੋ ਚੱਕੋ ਸਮਾਨ।
ਗਿਆ ਮੀਂਹ।
ਆ ਕੀ ਜਾਂਦਾ
ਆਹ ਘਰ ਜਾ ਪੈਂਥਰ ਦਾ ਇਹਦੇ ਕੋਲ ਪਿਆ ਸੀ, ਹਾਂਜੀ।
ਪੈਂਥਰ ਵਾਸਤੇ ਘਰ। ਇਹ ਬਾਪੂ ਹਰਮਨ ਦਾ ਆੜੀ ਹੈ ਇਹ।
ਹਾਂਜੀ।
ਹਰਮਨ ਦੇ ਸਿਆਣੇ ਬਿਆਣੇ ਬੰਦੇ ਬਹੁਤ ਆੜੀ ਆ। ਚਾਹ ਨੋ ਨੋ ਇੱਕ ਹੋਰ ਆੜੀ ਆ ਗਿਆ।
ਹਾਂ ਉਹ
ਇਹ ਪੈਂਥਰ ਸੀ ਨਾ ਘਰ ਸਾਫ਼ ਕਰਕੇ ਰੱਖ ਦਾਂਗੇ ਉੱਪਰ ਇਹਨੂੰ। ਆ ਵਿੱਚ ਸਾਫ਼ ਕਰਨ ਵਾਲਾ ਪਿੱਛੋਂ ਮਾੜਾ ਜਿਹਾ।
ਹੂੰ ਹੂੰ ਹੂੰ। ਵਿੱਚ ਨਾ ਨਾ ਕਹਿੰਦੇ ਕੱਪੜੇ ਮੈਂ ਹੀ ਉਹਨੇ ਪਾਏ ਆ, ਇਹਨੇ ਸੱਟਣ ਹੀ ਚੱਲਿਆ ਸੀ।
ਅੱਛਾ
ਹਾਂ, ਤੇ ਕਹਿੰਦਾ ਤੂੰ ਸੱਟ ਦੀ ਵਿੱਚ ਸੱਟ।
ਓਕੇ ਓਕੇ ਓਕੇ। ਤੇ ਵੀ ਐਂ ਕਰੋ ਸਮਾਨ ਮਿੱਤਰੋ ਸਾਰਾ ਚਿਣ ਦੋ ਵਿੱਚ ਇਹਦੇ, ਠੀਕ ਹੈ ਪੁੱਤਰੀ?
ਠੀਕ ਆ ਬਾਈ, ਸਾਰੇ ਜਾਣਾ।
ਹਾਂ ਸਾਰਾ, ਬਾਹਰ ਕੋਈ ਚੀਜ਼ ਰਹੇ ਨਾ ਐਨ। ਫਰਿੱਜਾਂ ਪੂਰੀ ਨੱਕੋ ਨੱਕ ਭਰ ਦੋ ਐਨ।
ਜੀ।
ਜਿਹੜੀ ਪੈਪਸੀ ਹੈ ਨਾ, ਉਹ ਪੈਪਸੀ ਉਹ ਆਪਣੀ ਬਹੁਤ ਘੱਟ ਲੱਗਦੀ ਆ।
ਹਾਂਜੀ।
ਬਸ ਉਹ ਜਿਹੜੇ ਦੋ ਰਹਿ ਗਏ ਉਹੀ ਲਾਉਣੇ ਆ, ਮੁੜ ਕੇ ਆਪਾਂ ਪੈਪਸੀ ਲਾਉਣੀ ਬੰਦ ਕਰ ਦੇਣੀ ਆ।
ਅੱਜ ਲਾ ਦਿੰਦੇ ਜੀ ਫਿਰ। ਬੰਦੇ ਆਪਣੇ ਇੰਨੇ ਦੇ ਸਾਰੇ ਬੈਠੇ ਹੋਏ ਪੈਂਦੇ ਹੀ ਮੀਂਹ ਹੈ ਜੀ, ਬੜੀ ਧੁੱਪ ਹੁੰਦੀ।
ਤੁਸੀਂ ਪੀ ਲਓ। ਹੂੰ ਪੈਪਸੀ ਚੱਲਦੀ ਨਹੀਂ ਆਪਣੀ ਹਨਾ
ਹਾਂਜੀ, ਪੈਪਸੀ ਲਈ ਨਹੀਂ ਕਿੰਨਾ ਟਾਈਮ।
ਇੱਥੇ ਲੋਕ ਮਿੱਤਰੋ ਬਸ ਜਾਂ ਕੋਕੋ ਕੋਲਾ ਪੀਣੇ ਆ ਜਾਂ ਕੋਕਾ ਜ਼ੀਰੋ ਪੀਣੇ ਆ ਬਸ।
ਉਦਾਂ ਵੀ ਘੱਟੇ ਤੇ ਦਿਸਦੀ ਪੈ ਸੂਰੇ ਹੋਰ ਪਾਸੇ ਬਾਰਾਂ ਤੇ ਵੀ।
ਹਾਂ ਆਪਾਂ ਟਰਾਈ ਕੀਤੀ ਲੈ ਕੇ ਵੀ ਚਲੋ ਸ਼ਾਇਦ ਲੋਕ ਲੈਣ, ਪਰ ਨਹੀਂ, ਕਿਸੇ ਨੇ ਹੁੰਗਾਰਾ ਭਰਿਆ ਨਹੀਂ ਹੈਗਾ ਆਪਣਾ।
ਹੁੰਗਾਰਾ ਭਰਿਆ ਨਹੀਂ ਹੈਗਾ। ਲੈ ਵੀ ਸ਼ਾਨ ਸਿਆ, ਤੁਸੀਂ ਇੱਥੇ ਰਹੋ ਤਾਂ ਠੀਕ ਹੈ, ਆ ਸਮਾਨ ਸਮੂਨ ਜਾਣੀ ਫਿੱਟ ਕਰਾਉਣਗੇ ਤੇ ਆਪਾਂ ਚੱਲਦੇ ਆ ਆਪਣਾ ਸਮਾਨ ਜਾ ਕੇ ਇਕੱਠਾ ਕਰਦੇ ਆ, ਜਿਹੜਾ ਸਮਾਨ ਲੈ ਕੇ ਆਉਣਾ, ਠੀਕ ਹੈ। ਬਾਕੀ ਪਾਸਤਾ ਪੂਸਤਾ ਬਣਾ ਲਿਓ, ਫਿਰ ਆ ਕੇ ਛਕਦੇ ਆਪਾਂ, ਠੀਕ ਹੈ ਪੁੱਤਰੀ? ਓਕੇ ਓਕੇ ਜੀ।
ਠੀਕ ਆ ਭਾਈ, ਓਕੇ।
ਦਵਿੰਦਰ ਮੈਂ ਤਾਂ ਕਿੱਦਾਂ ਬੈਠਾ
ਨਹੀਂ, ਮੈਂ ਕੰਮ ਦਾ ਵੇਟ ਕਰ।
ਕਮਰੇ ਦੇ ਬੈਠਾ ਤੇ ਬਾਹਰ ਮੀਂਹ ਨੇ ਨਾ ਪੂਰੀ ਐਨ ਬਾਵਾ ਕਰਾਈ ਵੀ, ਬਾਵਾ ਨਹੀਂ ਹੁੰਦੀ ਜਿਹੜੀ ਬਾਵਾ ਕਰਾਈ ਦੇਖੋ ਮੀਂਹ ਨੇ। ਵੈਲੈਂਟਾਈਨ ਕਰਕੇ ਰੋਡਾਂ ਤੇ ਟ੍ਰੈਫਿਕ ਦੇਖੋ ਕਿੰਨੀ ਹੈ ਮਿੱਤਰੋ। ਇਹ ਵਾਲਾ ਜਿਹੜਾ ਰੋਡ ਹੈ ਨਾ, ਇਹ ਗਰਾਂਦੇ ਰਿਕਾਰਡ ਹੈ, ਵੱਡਾ ਆਟੋ ਰੋਡ ਹੈ, ਇਹਦੇ ਉੱਤੇ ਵੀ ਜਾਮ ਲੱਗਿਆ ਹੋਇਆ ਹੈ। ਹੁਣ ਮਿੱਤਰੋ ਸਵਾ ਸਵਾ ਛੇ ਹੋ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ, ਆਪਣਾ ਕੰਮ ਸਟਾਰਟ ਕਰਦੇ ਆ। ਤੇ ਬਾਕੀ ਅੱਜ ਮੈਂ ਕੇਕ ਲਿਆ ਸੀਗਾ ਭਾਈ ਉਹਨਾਂ ਦੀ ਫੈਕਟਰੀ ਤੋਂ ਜਾ ਕੇ, ਡੋਲਚੇ ਮੀਓ ਤੋਂ। ਤੇ ਅੱਜ ਦੇ ਦਿਨ ਬਹੁਤ ਕੇਕ ਵਿਕਦੇ ਆ, ਬਹੁਤ ਜ਼ਿਆਦਾ ਕੇਕ ਵਿਕਦੇ ਆ। ਮੈਂ ਤੁਹਾਨੂੰ ਦਿਖਾਉਂਦਾ ਕਿਹੜਾ ਕੇਕ ਹੈ ਇਹ। ਸ਼ਮਾ ਖੋਲੀ ਵਾਲਾ ਕੇਕ ਇੱਧਰੋਂ। ਅੱਜ ਦੇ ਦਿਨ ਇਹ ਵਾਲਾ ਕੇਕ ਹੀ ਜ਼ਿਆਦਾ ਵੇਚਿਆ ਜਾਂਦਾ Italy ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਚਲੋ ਚੈੱਕ ਫਿਰ, Valentine day ਵਾਲਾ ਕੇਕ ਹੈ ਇਹ, ਪਿਆਰ ਮੁਹੱਬਤ ਵਾਲਾ ਕੇਕ ਹੈ। ਸਹੀ ਹੋ ਗਿਆ, ਦਿਲ ਵਾਲਾ ਕੇਕ ਹੈ, ਕਹਿੰਦੇ ਦਿਲ ਵਾਲਾ। ਦਿਲ ਨੂੰ ਕਿੱਦਾਂ ਦਿਖਾਓ, ਕਿਸੇ ਦਾ ਵੀ ਹੋਵੇ ਚਾਹੇ ਉਹ। ਤੇ ਬਾਕੀ ਆਪਾਂ ਹੁਣ ਇੱਕ ਵਾਰੀ ਕੇਕ ਨੂੰ ਕੱਟ ਦਿੰਦੇ ਹਨਾ, ਜਿਹੜਾ ਰਿਵਾਜ ਆ ਉਹ ਤਾਂ ਉਹਦਾ ਫੋਲੋ ਕਰਨਾ ਬਣਦਾ ਹੀ ਆ।
ਇੱਕ ਇਹ ਚੈਰੀ ਹੈ ਜੀ।
ਇਹ ਇਦਾਂ ਦਿਲ ਦੇ ਵਿੱਚ ਦਿਲ ਲਾਇਆ ਹੋਇਆ ਇਹ, ਦੋ ਦਿਲ ਬਣਾਏ ਹੋਏ ਨਾ, ਏਦਾਂ ਬਣਾਇਆ ਹੋਇਆ।
ਓਕੇ।
ਫੁੱਲ ਵੀ ਦੇਖੋ ਦੋ ਲਾਏ ਹੋਏ ਤਾਂ ਦੇਖੋ ਇੱਧਰ। ਵੈਸੇ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਵੀ ਸਾਰੇ ਪੜ੍ਹੇ ਲਿਖੇ ਆ, ਸਭ ਕੁਝ ਸਭ ਨੂੰ ਪਤਾ ਹੀ ਆ, ਪਰ ਨਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ Valentine day ਆ, ਇਹਦੀ ਸ਼ੁਰੂਆਤ ਕਿੱਥੋਂ ਹੋਈ ਸੀਗੀ। Italy ਦੇ ਵਿੱਚ ਹੋਈ ਸੀਗੀ। ਯੂਰਪ, ਆਪਾਂ ਯੂਰਪ ਸੁਣਿਆ ਨਾ, ਯੂਰਪ ਦੇ ਵਿੱਚ Italy ਵਿੱਚ ਹੋਈ ਸੀਗੀ। ਤੇਰਨੀ ਸ਼ਹਿਰ ਦੇ ਵਿੱਚ ਰਹਿੰਦਾ ਸੀਗਾ ਇੱਕ ਪਾਦਰੀ, ਜਿਹਦਾ ਨਾਂ ਸੀਗਾ ਵਾਲੈਂਟੀਨੋ ਨਾਂ ਸੀਗਾ। ਤੇ ਜਿਹੜਾ ਰੋਮ ਦਾ ਰਾਜਾ ਸੀਗਾ, ਉਹ ਕਹਿੰਦਾ ਲੋਕਾਂ ਦੇ ਵਿਆਹ ਦੇ ਖਿਲਾਫ ਸੀਗਾ ਵੀ ਲੋਕ ਵਿਆਹ ਕਰਾ ਕੇ ਜਿਹੜੀ ਫੌਜ ਕਮਜ਼ੋਰ ਹੁੰਦੀ ਹੈ, ਇਸ ਕਰਕੇ ਉਹ ਲੋਕਾਂ ਦੇ ਵਿਆਹ ਦੇ ਹੱਕ ਵਿੱਚ ਨਹੀਂ ਸੀਗਾ। ਜਿਹੜਾ ਪਾਦਰੀ ਸੀਗਾ ਵਾਲੈਂਟੀਨੋ, ਉਹਨੇ ਲੋਕਾਂ ਦੇ ਚੋਰੀ ਛਿਪ ਕੇ ਵਿਆਹ ਕਰਵਾਏ ਸੀਗੇ ਰਾਜੇ ਤੋਂ। ਪਰ ਜਦੋਂ ਰਾਜੇ ਨੂੰ ਪਤਾ ਲੱਗਿਆ ਤਾਂ ਰਾਜੇ ਨੇ ਉਹਦਾ ਕਤਲ ਕਰਵਾਤਾ, ਉਹਨੂੰ ਮਰਵਾਤਾ। ਜਿਹੜੇ ਲੋਕਾਂ ਨੇ ਉਹਨਾਂ ਨੇ ਵਿਆਹ ਕਰਵਾਏ ਸੀਗੇ, ਉਹ ਲੋਕ ਉਹਨੂੰ ਰੱਬ ਵਾਂਗ ਪੂਜਦੇ ਸੀਗੇ ਤੇ ਉਹਦੀ ਯਾਦ ਦੇ ਵਿੱਚ ਫਿਰ ਇਹ ਵਾਲਾ ਤਿਉਹਾਰ ਮਨਾਉਣ ਲੱਗਿਆ ਤੇ ਹੌਲੀ ਹੌਲੀ ਕਰਦਾ ਕਰਦਾ ਇੰਨਾ ਜ਼ਿਆਦਾ ਵਰਲਡ ਫੇਮਸ ਹੋ ਗਿਆ, ਅੱਜ ਦੁਨੀਆ ਦੇ ਖੂੰਜੇ ਖੂੰਜੇ 'ਚ ਮਨਾਇਆ ਜਾਂਦਾ ਹੈ Valentine day. ਤੇ ਪਿਆਰ, ਜਿਹੜਾ ਪਿਆਰ ਦਾ ਸੁਨੇਹਾ ਮਿੱਤਰੋ, ਇਹ ਆਪਾਂ ਨੂੰ ਦੇਣਾ ਹੀ ਚਾਹੀਦਾ। ਪਿਆਰ ਕੋਈ ਹੋਵੇ, ਚਾਹੇ ਉਹ ਮਾਂ ਪਿਓ ਦਾ ਹੋਵੇ, ਧੀ ਪੁੱਤ ਦਾ ਹੋਵੇ, ਜਿਹਦਾ ਮਰਜ਼ੀ ਹੋਵੇ, ਪਿਆਰ ਹਮੇਸ਼ਾ ਰੱਬ ਨੂੰ ਮਿਲਣ ਦਾ ਇੱਕ ਰਸਤਾ ਹੈ। ਤੇ ਆਪਾਂ ਹੁਣ ਕੇਕ ਕੱਟੀਏ ਤੇ ਉਸ ਤੋਂ ਬਾਅਦ ਮੂੰਹ ਮਿੱਠਾ ਕਰੀਏ, ਤੁਹਾਡਾ ਵੀ ਕਰਾਈਏ ਤੇ ਆਪਣਾ ਕੰਮ ਸਟਾਰਟ ਕਰੀਏ। ਜਿਹੜਾ ਕੇਕ ਹੈ ਉੱਡੀ ਮਿੱਤਰੋ ਕਰਦਾ ਅੱਛਾ ਮਾਰਿਆ ਵਾਲਾ।
ਹਾਂਜੀ ਜੀ।
ਹਾਂਜੀ, ਆਹ ਚੀਜ਼ ਤਾਰ ਦਿੰਦੇ ਆਪਾਂ ਇਧਰ ਵਾਲੀਆਂ ਬਾਕਸ ਕਿਸ ਸਕਦੇ ਦਾ ਇਹ ਲੈ ਬਈ। ਆਪਾਂ ਇੱਥੇ ਕਰਦੇ ਹਾਂ ਜੀ
ਟੇਬਲ ਤਾਂ ਲਿਆਓ ਜੀ।
ਟੇਬਲ ਹੱਥ ਕਰਦੇ, ਟੇਬਲ ਦੀ ਕੀ ਲੋੜ ਹੈ? ਲਓ ਬਈ, ਲਈ ਮੁਬਾਰਕਾਂ ਮਿੱਤਰੋ ਸਾਰਿਆਂ ਨੂੰ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਾਰੇ ਇੱਕ ਦੂਜੇ ਨੂੰ ਪਿਆਰ ਕਰੋ, ਧਰਤੀ ਉੱਤੇ ਪਿਆਰ ਮੁਹੱਬਤ ਨਾਲ ਰਹੋ। ਬਸ ਸਾਡੀਆਂ ਦੁਆਵਾਂ ਸਭ ਦੇ ਨਾਲ ਨੇ। ਤੇ ਚਮਚਾ ਕਿੱਥੇ ਆ? ਚਮਚਾ ਹੈ, ਆਇਓ ਜੀ।
ਪਹਿਲਾਂ ਪਹਿਲਾਂ ਕਹਿੰਦੇ ਮੁੰਡਾ ਖਾਂਦਾ ਹੁੰਦਾ। ਹੂੰ। ਲਓ, ਕੇਕ ਬਹੁਤ ਸਵਾਦ ਬਣਾਇਆ।
ਥੋੜਾ ਜਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਲਓ ਜੀ ਮਿੱਤਰੋ, ਹੁਣ ਆਪਾਂ ਕੇਕ ਖਾਂਦੇ ਹਾਂ। ਤੇ ਬਾਕੀ ਸਾਡੇ ਵੱਲੋਂ Valentine day ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਵੈਲੈਂਟਾਈਨ ਦਾ ਮਤਲਬ ਇਹ ਨਹੀਂ ਵੀ ਸਿਰਫ ਕੱਲਾ ਅੱਜ ਹੀ ਮਨਾਉਣਾ ਹੈ, ਪਿਆਰ ਨੂੰ ਏਦਾਂ ਜਿੰਦਾਬਾਦ ਰੱਖਣਾ ਹੈ ਸਾਰੀ ਉਮਰ, ਲਾਈਫ ਭਰ ਵਾਸਤੇ, ਤੇ ਵੀ ਇੱਕ ਦੂਜੇ ਨੂੰ ਪਿਆਰ ਕਰਦੇ ਰਹੋ। ਬਾਕੀ ਸਭ ਦਾ ਮਨਾਉਣ ਦਾ ਮਿੱਤਰੋ ਆਪਣਾ ਆਪਣਾ ਤਰੀਕਾ ਹੋ ਸਕਦਾ ਹੈ, ਸਾਡਾ ਤਾਂ ਇਹੀ ਦੇਸੀ ਤਰੀਕਾ ਹੈ ਤੇ ਪਰਮਾਤਮਾ ਦੀ ਕਿਰਪਾ ਨਾਲ ਬੜਾ ਵਧੀਆ ਜ਼ਿੰਦਗੀ ਦੇ ਚੌਦਾਂ ਪੰਦਰਾਂ ਸਾਲ ਸਾਡੇ ਲੰਘੇ ਰਹਿੰਦੇ ਹੋਏ ਅਸੀਂ ਉਹ ਵੀ ਕੱਢਦੇ ਨੇ ਬਾਬੇ ਦੀ ਕਿਰਪਾ ਦੇ ਨਾਲ। ਤੇ ਤੁਹਾਨੂੰ ਅੱਜ ਦਾ Vlog ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।